ਆ ਗਏ ਆਪਾਂ, ਦੇਖੋ ਫਿਰ ਇੱਧਰ ਗੱਡੀਆਂ ਗੁੱਡੀਆਂ ਦਾ ਇਕੱਠ ਦੇਖੋ, ਇੱਧਰ ਇੱਧਰ ਵੀ ਆ। ਲੈ ਕਰੋ ਚੈੱਕ, ਕਬੂਤਰਬਾਜੀ ਨੂੰ ਪਿਆਰ ਕਰਨ ਵਾਲੇ ਦੇਖੋ ਫਿਰ ਇੱਧਰ ਕਿੰਨੇ ਹੀ ਆ ਖਿਲਾੜੀ। ਇੱਧਰ ਵੀ, ਇੱਧਰ ਵੀ ਦੇਖੀ ਬਾਈ, ਦੇਖੀ ਦੇਖੀ, ਇੱਧਰ ਵੀ, ਇੱਧਰ ਬੱਸਾਂ ਦੇਖੋ ਇੱਧਰ ਕਿੰਨੀਆਂ ਭਰੀਆਂ। ਲੈ ਬਾਈ ਇਹ ਨਹੀਂ ਮੁੱਕਣਾ, ਦੇਖੋ ਫਿਰ ਇੱਧਰ ਵੀ ਸੜਕ ਤੇ ਮੋਟਰਸਾਈਕਲ ਲਾਉਣਾ ਪੈਣਾ ਕਿਤੇ। ਇੱਧਰ ਦੇਖੋ ਲੈ ਬਾਈ, ਦੇਖੋ ਇਕੱਠ ਇੱਧਰ। ਲੈ ਕੰਮ ਤਾਂ ਸਾਰਾ ਨਿਬੜ ਗਿਆ, ਪਰ ਇਕੱਠ ਦਿਖਾ ਦੋ, ਇੱਧਰ ਵੀ ਦਿਖਾ ਸਾਰੇ ਕਿਤੇ ਸਾਧਨ ਦੇਖੋ ਇੱਧਰ ਚੱਕਾ ਜਾਮ ਕੀਤਾ ਬਾਈ। ਇੱਧਰ ਖੱਬੇ ਹੱਥ ਆ ਕੇ ਤਾਕ ਕੇ ਦਿਖਾ। ਸਤਿ ਸ੍ਰੀ ਅਕਾਲ ਦਿਖਾ ਦਿਖਾ, ਬੜਾ ਯਾਰ ਤਕੜਾ ਬਾਈ। ਪਤਾ ਨਹੀਂ ਸੀ ਕਬੂਤਰਬਾਜੀ ਨੂੰ ਇੰਨਾ ਲੋਕ ਪਿਆਰ ਕਰਦੇ ਆ। ਚੱਕਾ ਜਾਮ ਕੀਤਾ ਪਿਆ ਵਾ ਸੜਕ ਤੇ, ਕਿਤੇ ਵੀ ਸਾਧਨ ਖੜਾਉਣ ਨੂੰ ਜਗ੍ਹਾ ਹੈ ਨੀ ਗੀ। ਲਓ ਵੀ ਬਾਈ ਇੱਥੇ ਪਹੁੰਚ ਗਿਆ ਕੇ ਖੜ ਗਏ ਆ। ਨੁੰਨਾ, ਰਜਤ, ਪਾਪਾ ਗੋਰਾ, ਬਾਈ ਜਗਰੂਪ, ਬਾਈ ਮੰਦਰ ਵੀ ਮਿਲ ਗਿਆ। ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ ਆ, ਠੀਕ ਹੋ ਬਾਈ? ਕਬੂਤਰਬਾਜੀ ਨੂੰ ਪਿਆਰ ਕਰਨ ਵਾਲੇ ਨਾ ਇੱਥੇ ਆ ਕੇ ਪਤਾ ਲੱਗਿਆ। ਆਪਾਂ ਤਾਂ ਕਿਹਾ ਪੰਜਾਬ 'ਚ ਰੱਖੇ ਨਹੀਂ ਇਹਨਾਂ ਦੇ, ਪਰ ਜਿੰਨੀਆਂ ਵੀ ਵਿਰਾਸਤੀ ਖੇਡਾਂ। ਇੱਧਰ ਦੇਖੋ ਪੋਸਟਰ ਪੜੋ ਮਾੜਾ ਜਿਹਾ ਥੋੜਾ ਜਿਹਾ, ਆਹ ਦੇਖੋ ਇੱਧਰ ਅੱਜ ਇਕੱਠ ਉਨੱਤੀ ਤਰੀਕ ਦਾ, ਠੀਕ ਹੈ ਬਾਈ। ਤੇ ਬਾਈ ਚੱਕਾ ਇੰਨਾ ਜਾਮ ਕੀਤਾ ਪਿਆ ਨਾ ਲੋਕਾਂ ਨੇ, ਬਹੁਤ ਇਕੱਠ ਆ। ਤੇ ਬੱਸ ਬੁੱਸ ਤੇ ਚੜ੍ਹ ਕੇ ਦਿਖਾਉਣਾ ਤੁਹਾਨੂੰ ਮੈਂ ਸਾਰਾ ਮਾਹੌਲ ਬਾਈ। ਦੇਖੋ ਇਕੱਠ ਫਿਰ ਇੱਧਰ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਇਹ ਨਹੀਂ ਬਾਈ ਕਿਸੇ ਹਿਸਾਬ 'ਚ ਵੀ ਲੋਟ ਆਉਣਾ, ਜੇ ਕੋਈ ਗਿਣੂਗਾ ਨਾ ਗਿਣਤੀ ਵੀ ਨਹੀਂ ਹੋਣੀ। ਪਤਾ ਕਿੱਧਰ ਸੀ ਇਹ ਪ੍ਰੋਗਰਾਮ ਸਾਰਾ? ਇੱਧਰ ਸੀਗਾ, ਉਹ ਉਹਦੇ ਭੀੜ ਤੁਰੀ ਆਉਂਦੀ ਵਿੱਚ ਦੀ, ਉਹ ਚਿੱਟੀ ਗੱਡੀ ਖੜੀ ਦਿੰਦੀ ਨਾ ਆ ਵੀ ਇੱਧਰ। ਇਹ ਆ ਪਿੰਡ ਹਸਨਪੁਰ ਬਾਈ, ਇੱਥੇ ਸੀਗਾ ਸਾਰਾ ਇਕੱਠ। ਬਾਕੀ ਦੇਖ ਲਓ ਆਦੇ ਬੰਦੇ ਆਈ ਜਾਂਦੇ ਆ। ਇੱਧਰ ਨੂੰ ਵੀ ਦੇਖ ਲਓ, ਚੈੱਕ ਕਰ ਲਓ। ਲੈ ਉਹ ਪੁਲ ਤੋਂ ਪਰੇ ਤੱਕ ਗੱਡੀਆਂ ਖੜੀਆਂ, ਲੈ ਦੇਖੋ ਫਿਰ। ਕਿਉਂ ਬਾਈ? ਬਾਈ ਕਹਿੰਦੇ ਨਾ ਵੀ ਸੜਕਾਂ ਤੇ ਹਜੇ ਤੱਕ ਆਏ ਨਹੀਂ ਕਹਿੰਦੇ ਲੋਕ, ਤੇ ਹੁਣ ਬਾਈ ਆ ਗਏ। ਦੇਖੋ ਫਿਰ ਯਾਰ, ਮੈਂ ਨਾ ਮਤਲਬ ਕਿ ਯਾਰ ਕਦੇ ਸੋਚਿਆ ਨਹੀਂ ਸੀ ਆਪਾਂ ਵੀ ਐਦਾਂ ਵੀ ਹੋ ਜਾਊਗਾ ਹਨਾ, ਕਿਤੇ ਮਾਹੌਲ ਬਣ ਜਾਊਗਾ। ਦੇਖੋ ਫਿਰ ਲੈ ਉਹ ਇੱਧਰ ਪਰੇ ਵੀ ਸਾਈਡ ਤੇ ਸਾਧਨ ਲੱਗਿਆ, ਉਧਰ ਦੇਖੋ ਪਾਰਕਿੰਗ ਜੀ, ਬੱਸਾਂ ਉਹ ਚ ਖੜੀਆਂ ਦੇਖਿਓ ਇੱਧਰ। ਇਹ ਆਹ ਦੇ ਖੜੀਆਂ ਨਾ ਪਰੇ, ਉਹ ਉਹਦੇ ਥੋੜੀ ਥੋੜੀ ਛੱਤਾਂ ਜੀਆਂ ਦਿੰਦੀਆਂ ਜਿਨ੍ਹਾਂ ਦੀਆਂ। ਬੜਾ ਤਕੜਾ ਕੰਮ ਆ ਯਾਰ ਬਾਈ, ਚੱਕਾ ਜਾਮ ਕੀਤਾ ਪਿਆ। ਇੱਥੇ ਪੁਲਿਸ ਵੀ ਹੈਗੀ ਆ, ਉਧਰ ਲੱਗੀ ਵੀ ਆ ਉਹ ਸਿਰੇ ਤੇ, ਉਹ ਉੱਥੇ ਸਾਹਮਣੇ ਲੱਗੀ ਵੀ ਆ ਜਿੱਥੇ ਉਹ ਮੇਨ ਐਂਟਰੈਂਸ ਹੈ ਨਾ ਪਿੰਡ ਦੀ, ਉੱਥੇ ਆ ਬਾਈ।
ਗਿਆ।
ਮਿੱਤਰੋ ਇਹ ਨਹੀਂ ਪਤਾ ਆਪਣੇ ਜਾਣ ਪਛਾਣ ਦੇ ਇੱਥੇ ਬਿੱਲੇ ਹੋਣੀ, ਲਾਡੀ ਹੋਣੀ ਪਿੰਡੋਂ ਆਏ ਵੇ ਵਾਹਵਾ ਜਾਣੇ, ਬਹੁਤ ਇਕੱਠ ਆ ਜਾਣੀ ਆਇਆ ਵੇ। ਪਹਿਲਾਂ ਸਵੇਰ ਦਾ ਕੰਡਕਟ ਕੀਤਾ, ਇੱਥੇ ਆ ਕੇ ਪਤਾ ਨਹੀਂ ਰੇਂਜ ਨਹੀਂ ਆਉਂਦੀ ਤੇ ਫੋਨ ਨਹੀਂ ਲੱਗਦਾ ਬਿੱਲੇ ਹੋਣਾ ਦਾ, ਹਨਾ।
ਬਿੱਲੇ ਨੂੰ ਹੀ ਲਾਈ ਜਾਂਦੇ ਲੈ।
ਕਰਦੇ ਆ ਕੰਡਕਟ ਆਵੇ ਇਹਨੂੰ ਨਾ ਵੇ ਲਾਈ ਜਾਂਦਾ ਲਿਆਰੇ।
ਹੈਂ ਬਾਈ, ਮੈਂ ਕਿਹਾ ਵੀ ਹਜੇ ਤਾਂ ਕੋਈ ਉਹੋ ਜਿਹਾ ਧਰਨੇ ਧੁਰਨੇ ਵਾਲਾ ਚੱਕਰ ਹੈ ਨਹੀਂਗਾ, ਹਜੇ ਤਾਂ ਦੂਜਾ ਹੀ ਸੀਗਾ ਇਹ, ਵੈਸੇ ਹੀ ਇਕੱਠ ਦਿਖਾਇਆ ਕਰਕੇ। ਧਰਨੇ ਵਾਲਾ ਚੱਕਰ ਹੁੰਦਾ ਜਮਾਂ ਹੀ ਚੱਕਾ ਜਾਮ ਕਰ ਦੇਣਾ ਇਹ ਲੋਕਾਂ ਨੇ ਯਾਰ, ਸ਼ੌਂਕੀ ਬੰਦਿਆਂ ਨੇ। ਵੇਖੋ ਇਕੱਠ ਦੇਖੋ ਯਾਰ ਕਿੱਥੋਂ ਤੱਕ ਆ ਯਾਰ ਬਾਈ। ਬਾਕੀ ਚਲੋ ਚੱਲ ਗਏ ਥੱਲੇ ਚੱਲਿਆ। ਓਏ ਬਾਈ ਪ੍ਰਬੰਧ ਕਰ ਲਿਆ ਚੌਲਾਂ ਦਾ, ਰੋਟੀ ਵੀ ਖਾ ਲਈ ਆ ਕਿ ਸਾਰਿਆਂ ਨੇ, ਚੌਲ ਖਾਈ ਜਾਂਦੇ ਆ ਤੇ ਪਾਣੀ ਦਾ ਵੀ। ਚੱਲ ਜਿੰਨੀਆਂ ਵੀ ਆ ਇੱਕ ਹੀ ਖਾ ਲਈ ਭਲਾਂ ਦੀ। ਜਿੰਨਾ ਵੀ ਵੀਰਾਂ ਨੇ ਕੀਤਾ ਸਾਰਿਆਂ ਦਾ ਧੰਨਵਾਦ ਬਾਈ ਯਾਰ। ਹੁਣ ਸਾਰੇ ਘਰਾਂ ਨੂੰ ਚੱਲੇ ਹੌਲੀ ਹੌਲੀ ਕਰਕੇ, ਟ੍ਰੈਫਿਕ ਚੋਂ ਨਿਕਲ ਕੇ ਥੋੜੇ ਥੋੜੇ ਕਰਕੇ। ਬਾਕੀ ਤੁਹਾਨੂੰ ਚੱਲਦੇ ਉਧਰ ਮਾਹੌਲ ਦਿਖਾਉਂਦੇ ਜਿੱਧਰੋਂ ਇਹ ਸਾਰਾ ਆਉਂਦੀ ਹੈ ਭੀੜ। ਲਓ ਵੀ ਬਾਈ ਚੱਲੇ ਘਰਾਂ ਨੂੰ, ਉਧਰੋਂ ਫੋਟੋ ਸ਼ੂਟ ਹੋਈ ਜਾਂਦਾ ਬਾਬੇ ਨਾਲ। ਇਕੱਠ ਦੇਖੋ ਬਾਈ, ਹੁਣ ਤੁਹਾਨੂੰ ਜਾਂਦੇ ਜਾਂਦੇ ਦਿਖਾਉਂਦੇ ਆ ਥੋੜਾ ਥੋੜਾ। ਦੇਖੋ, ਕਰੋ ਸ਼ੌਂਕ, ਕਰੋ ਸ਼ੌਂਕ, ਕਰੋ ਸ਼ੌਂਕ। ਓਏ ਸਤਿ ਸ੍ਰੀ ਅਕਾਲ ਬਾਈ, ਹੋਰ ਪਾਣੀ ਲਿਆ ਬਈ, ਫੜ ਲਈਏ, ਛੱਡ ਦੇ, ਚੱਕ ਲਾ, ਚੱਕ ਲਾ, ਚੱਕ ਲਾ ਓਏ। ਲਓ ਬਾਈ ਦੇਖੋ ਫਿਰ ਬਾਈ ਇੱਧਰ ਆ ਪੋਸਟਰ ਦੇਖੋ ਬਾਈ, ਰਜੇ ਜ਼ੂਮ ਕਰੀਏ, ਉਹ ਦਿਖਾਈ। ਓਏ ਆਹ ਦੇ ਕਿਉਂ ਬਾਈ, ਦੇਖੋ ਫਿਰ ਉਧਰ ਬੜਾ ਚੱਕਾ ਜਾਵਾਂ ਬਾਈ ਪਰਲੇ ਪਾਸੇ, ਉਹ ਦੇਖੋ ਉਧਰ, ਇੱਥੋਂ ਪਤਾ ਲੱਗਦਾ ਯਾਰ।
ਮੈਂ ਨਹੀਂ ਮੰਨਦਾ।
ਲੈ
ਇਹ ਅੱਜ ਕਬੂਤਰਾਂ ਵਾਲਿਆਂ ਦੀ ਰੈਲੀ,
ਰੈਲੀ ਰੈਲੀ ਦੇਖ ਲਓ ਬਾਈ, ਇਹ ਨਹੀਂ ਲੋਟ ਆਉਣੀ ਕਿਸੇ ਹਿਸਾਬ 'ਚ ਵੀ।
ਇਹ ਕਿਸੇ ਹਿਸਾਬ ਚ ਨਹੀਂ ਲੋਟ ਹੁੰਦੀ, ਇਹਨਾਂ ਨੂੰ ਦਾਣੇ ਕਿਹਨੇ ਪਾਉਣੇ ਸੀ?
ਲਓ ਬਾਈ ਹੁਣ ਥੋੜਾ ਟ੍ਰੈਫਿਕ ਖੁੱਲਿਆ ਵਾ ਇੱਧਰ ਜੀ, ਹੁਣ ਆ ਗਏ ਆਪਾਂ, ਬਸ ਟੂਲ ਕੋਲੇ ਪਹੁੰਚਣ ਵਾਲੇ ਆ, ਘਰੇ ਚੱਲ ਕੇ ਮਿਲਦੇ ਬਾਈ ਹੁਣ। ਲਓ ਬਾਈ ਕੱਪੜੇ ਆਪਾਂ ਲੈ ਜਾਂਦੇ ਆ, ਦਿਖਾਵਾਂ ਤੁਹਾਨੂੰ ਮੈਂ ਇੱਕ ਮਿੰਟ। ਆਹ ਦੇਖੋ ਫਿਰ, ਆਹ ਤਾਂ ਹੈਗਾ ਲਾਲ ਤੇ ਆਹ ਹੈਗਾ ਜਿਹੜਾ ਹਰਾ ਲੱਗਿਆ ਵਾ ਪਹਿਲਾਂ ਆਪਣੇ। ਠੀਕ ਆ ਬਾਈ, ਦੋਨੇ ਕੱਪੜੇ ਲੈ ਆਂਦੇ ਆਪਾਂ, ਇਹ ਲਾਵਾਂਗੇ ਹੁਣ ਆਪਾਂ ਇੱਕ ਦੋ ਦਿਨਾਂ ਤੱਕ। ਠੀਕ ਹੈ ਜੀ, ਦੇਖ ਲਓ ਦੋਨੇ। ਠੀਕ ਹੈ ਨਾ ਬਾਈ। ਇਹ ਲਾਉਣਾ ਕਿਵੇਂ, ਐਤਕੀ ਡਿਜ਼ਾਈਨ ਬਦਲਨੇ ਆ, ਜਿਵੇਂ ਲੱਗਿਆ ਉਵੇਂ ਨਹੀਂ ਲਾਉਣੇ। ਪਲੱਸ ਦਾ ਨਿਸ਼ਾਨ ਇੱਕ ਤਾਂ ਜਿਹੜੇ ਬਾਈ ਕਮੈਂਟ ਕਰਦੇ ਸੀ ਵੀ ਬਿੱਠਾਂ ਮਾਰਦੇ, ਉਹ ਆਪਾਂ ਜਮਾਂ ਹੀ ਕੰਮ ਮੁਕਾ ਦੇਣਾ, ਤੈਸ ਪੂਰੀ ਲਾ ਦੇਣੀ ਆ ਸਾਰੀ ਸਾਰੀ। ਠੀਕ ਆ, ਫਿਰ ਜਿਹੜੀਆਂ ਝਾਲਰਾਂ ਲਾਵਾਂਗੇ ਉਹ ਵੀ ਥੋੜ੍ਹੀ ਡਿਫਰੈਂਟ ਲਾਵਾਂਗੇ, ਥੋੜ੍ਹਾ ਜਿਹਾ ਐਤਕੀ ਡਿਜ਼ਾਈਨ ਥੋੜ੍ਹਾ ਚੇਂਜ ਕਰਨਾ ਵਾ। ਬਾਕੀ ਦੱਸਿਓ ਕਮੈਂਟ ਕਰਕੇ ਕੱਪੜਾ ਕਿੱਦਾਂ ਲੱਗਦਾ। ਵੇਖ ਲਓ ਲੈ, ਆਹ ਲਾਲ ਅਤੇ ਆਹ ਹਰਾ। ਠੀਕ ਹੈ ਬਾਈ। ਅਤੇ ਉੱਥੋਂ ਆਪਾਂ ਆ ਗਏ ਸੀਗੇ, ਆ ਕੇ ਆਪਾਂ ਘੰਟਾ ਖੰਡ ਰੈਸਟ ਕਰਕੇ ਅਤੇ ਕੱਪੜੇ ਲੈ ਆਂਦੇ ਅਤੇ ਜਗਰੂਪ ਬਾਈ ਚੱਲ ਗਿਆ ਘਰੇ ਪਿੰਡ। ਅਤੇ ਹੁਣ ਲਾਵਾਂਗੇ ਇੱਕ ਦੋ ਦਿਨਾਂ ਤੱਕ। ਉਹ ਇੱਕ ਤਾਂ ਕੱਟ ਤਾਂ ਲਿਆ ਛਤਰੀ ਦਾ ਕੱਪੜਾ, ਉਹ ਸੰਜੂ ਵਰਗੇ ਕੱਲ੍ਹ ਨੂੰ ਸੰਜੂ ਨੂੰ ਕਬੂਤਰ ਦੇਣੇ ਆ, ਆਊਗਾ ਉਹ ਵੀ, ਫਿਰ ਤੁਹਾਨੂੰ ਦਿਖਾਵਾਂਗੇ ਕਿਵੇਂ ਲਾਉਣਾ, ਕਿਵੇਂ ਡਿਜ਼ਾਈਨ ਪਾਉਣੇ, ਵਲੋਗ ਸਾਰਾ ਬਣਾਵਾਂਗੇ। ਠੀਕ ਹੈ ਬਾਈ, ਇਹ ਵੀਡੀਓ ਤੋਂ ਇੱਥੇ ਹੀ ਐਂਡ ਕਰ ਦਿੰਦੇ। ਬਾਕੀ ਤੁਸੀਂ ਇਕੱਠ ਉੱਥੇ ਦੇਖਿਆ ਯਾਰ, ਸੋਚਿਆ ਨਹੀਂ ਸੀ ਵੀ ਇੰਨਾ ਇਕੱਠ ਹੋ ਜਾਊਗਾ। ਵੇਖ ਲਓ ਬੱਸਾਂ, ਵੈਨਾਂ ਸਕੂਲ ਵਾਲੀਆਂ, ਮੋਟਰਸਾਈਕਲ, ਸਾਰੇ ਤਰ੍ਹਾਂ ਦੇ ਭੂੰਡੀਆਂ ਭਾਂਡੀਆਂ ਲੈ ਕੇ ਲੋਕ ਬਹੁਤ ਪਹੁੰਚ ਗਏ ਯਾਰ ਬਾਈ।